ਤੇ ਉਹ ਕਹਿੰਦਾ ਦਿਓ ਭਾਈ, ਉਹਨਾਂ ਨੇ ਵੀਹ ਫੇਰ ਦੇਤਾ।
ਹੂੰ।
ਦਸ ਉਹਨੇ ਆਪਦੇ ਕੋਲੋਂ ਦਿੱਤਾ, ਉਹ ਕਹਿੰਦਾ ਤੀਹ ਹਜ਼ਾਰ ਫੜ, ਕਹਿੰਦਾ ਪਹੁੰਚ ਜਾਏਗਾ? ਮੈਂ ਕਿਹਾ ਹਾਂਜੀ।
ਹੂੰ।
ਅਸੀਂ ਤੁਰ ਪਏ ਲੈ ਕੇ ਤੇ ਫਿਰ ਉਹਨੇ ਬਾਜ ਮਾਰੀ ਮੈਨੂੰ, ਕਹਿੰਦਾ ਭਰਾ ਮੈਂ ਪੰਜ ਹੋਰ ਰੱਖ, ਕਹਿੰਦਾ ਰੋਟੀ ਰਾਟੀ ਨੂੰ।
ਅੱਛਾ, ਦੁਕਾਨ ਵਾਲੇ ਨੇ?
ਹਾਂ ਨਾ, ਉਹ ਉਹ ਸੇਵ- ਸੇਵਾ ਕਰਦਾ ਸੀ।
ਅੱਛਾ, ਸਮਾਜ ਸੇਵੀ।
ਹਾਂ, ਫੇਰ ਦੇ ਕੇ ਤੇ ਮੈਂ ਕਿਹਾ ਜੀ ਧੰਨਵਾਦ।
ਹਾਂ।
ਤੇ ਕੰਡਕਟਰ ਮੇਰਾ ਕਹਿੰਦਾ ਹੌਲੀ ਚੱਲੀ ਕੀ ਆ, ਦੁਬਾਰਾ ਆਵਾਜ਼ ਮਾਰ ਲਈ। ਮੈਂ ਕਿਹਾ ਆਏ ਤਾਂ ਫਿਰ ਇੱਥੇ ਹੀ ਰਹਾਂਗੇ ਆਪਾਂ, ਨਿੱਤ ਹੀ ਫੜ ਲਿਆ ਕਰਾਂਗੇ।
ਲਾਲਚ ਕਰਨ ਲੱਗ ਗਏ। ਲਾਲਚ ਕਰਨ ਲੱਗ ਗਏ।
ਹਾਂ, ਅਸੀਂ ਚੱਕੀ ਚੱਕਿਆ ਟਰੱਕ ਆ ਕੇ, ਗੱਡੀ ਆ ਕੇ ਤੇਲ ਭਰਾਇਆ।
ਹਾਂ।
ਅਸੀਂ ਹਾਂਸੀ ਮਾਰੇ ਆ ਕੇ, ਕਹਿੰਦੇ ਗੁਰੂ ਸੁਣਦਾ ਨਹੀਂ, ਸੁਣਦਾ ਕਿਉਂ ਨਹੀਂ?
ਹਾਂ।
ਦੁਖੀ ਵਾਲੇ ਸੀ।
ਹਾਂ।
ਪਹਿਲਾਂ ਤਾਂ ਮੈਂ ਨਹਾਤਾ, ਨਹਾ ਕੇ ਮੈਂ ਕਿਹਾ ਮੱਥਾ ਟੇਕ ਕੇ ਆਉਣਾ।
ਹਾਂ।
ਮੈਂ ਬਾਬੇ ਦੇ ਗਿਆ ਮੱਥਾ ਟੇਕਣ, ਉਧਰ ਨੂੰ ਫੌਜੀ ਆ ਗਏ ਗੱਡੀ ਕੋਲੇ।
ਹਾਂ।
ਉਹ ਕਹਿੰਦਾ ਕਿੱਥੇ ਜਾਣਾ? ਉਹ ਕਹਿੰਦੇ ਜਿੱਥੇ ਲੈ ਜਾਓਗੇ।
ਹੂੰ।
ਅਸੀਂ ਤਾਂ ਦੁਖੀ ਬੰਦੇ ਆ, ਸਾਡੇ ਕੋਲੇ ਪੈਸਾ ਪੂਆ ਹੈ ਨਹੀਂ ਪਹੁੰਚਣ ਨੂੰ, ਮਿਲਟਰੀ ਦਾ ਸਮਾਨ ਲੈ ਜਾਣਾ।
ਅੱਛਾ।
ਉਹ ਕਹਿੰਦਾ ਮਿਲਟਰੀ ਵਾਲੀ ਆ।
ਹਾਂ।
ਕਹਿੰਦਾ ਸਾਡਾ ਜੋਧਪੁਰ ਜਾਣਾ। ਉਹ ਕਹਿੰਦਾ ਜਾਵਾਂਗੇ।
ਹਾਂ।
ਆਉਂਦਾ ਬਾਈ ਮੱਥਾ ਟੇਕਣ ਗਿਆ, ਉਦੋਂ ਨੂੰ ਮੇਰੇ ਮਗਰ ਆ ਗਿਆ।
ਹਾਂ।
ਮੈਨੂੰ ਕਹਿੰਦਾ ਫੌਜੀ ਆ ਗਏ ਮਾਲ ਨਾਲ।